ਸਤਿ ਸ੍ਰੀ ਅਕਾਲ ਜੀ। ਅੱਜ ਦੀ ਇਹ ਵੀਡੀਓ ਹਰ ਉਸ ਪੰਜਾਬੀ ਦੇ ਦਿਲ ਨੂੰ ਛੂਹੇਗੀ ਜੋ ਆਪਣੀ ਮਿੱਟੀ, ਆਪਣੀ ਮਾਂ ਬੋਲੀ ਅਤੇ ਆਪਣੇ ਕਲਾਕਾਰ ਨਾਲ ਪਿਆਰ ਕਰਦਾ ਹੈ। ਦੋਸਤੋ, ਐਵੇਂ ਨਹੀਂ ਲੋਕ ਮੰਨਦੇ ਸਿੱਧੂ ਮੂਸੇਵਾਲੇ ਨੂੰ ਇੱਕ ਲੈਜੈਂਡ। ਕੋਈ ਤਾਂ ਗੱਲ ਸੀ ਉਸ ਬੰਦੇ ਵਿੱਚ, ਕੋਈ ਤਾਂ ਅਲੱਗ ਅੱਗ ਸੀ ਉਸ ਦੀ ਕਲਮ ਵਿੱਚ, ਕੋਈ ਤਾਂ ਵੱਖਰੀ ਵਾਈਬ ਸੀ ਉਸ ਦੀ ਆਵਾਜ਼ ਵਿੱਚ। ਅੱਜ ਜਦੋਂ ਅਸੀਂ ਇਹ ਸੁਣਦੇ ਹਾਂ ਕਿ ਜਪਾਨ ਦੀ ਇੱਕ ਯੂਨੀਵਰਸਿਟੀ ਵਿੱਚ ਸਿੱਧੂ ਮੂਸੇਵਾਲੇ ਦੇ ਜੀਵਨ ਉੱਤੇ ਸਟੱਡੀ ਕਰਵਾਈ ਜਾ ਰਹੀ ਹੈ, ਤਾਂ ਸੱਚ ਪੁੱਛੋ ਤਾਂ ਛਾਤੀ ਫੁੱਲ ਜਾਂਦੀ ਹੈ। ਦੋਸਤੋ, ਸੋਚ ਕੇ ਵੇਖੋ, ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਦਾ ਮੁੰਡਾ ਜਿਸ ਨੇ ਆਪਣੀ ਮਿੱਟੀ ਦੇ ਦਰਦ ਨੂੰ, ਆਪਣੇ ਲੋਕਾਂ ਦੀ ਆਵਾਜ਼ ਨੂੰ ਆਪਣੀ ਕਲਮ ਵਿੱਚ ਭਰ ਕੇ ਦੁਨੀਆ ਅੱਗੇ ਰੱਖਿਆ। ਅੱਜ ਉਸ ਬੰਦੇ ਬਾਰੇ ਵਿਦੇਸ਼ੀ ਬੱਚੇ ਕਲਾਸਰੂਮਾਂ ਵਿੱਚ ਬੈਠ ਕੇ ਪੜ੍ਹ ਰਹੇ ਨੇ। ਜਪਾਨ ਵਿੱਚ ਬਕਾਇਦਾ ਸਿੱਧੂ ਮੂਸੇਵਾਲੇ ਦੇ ਜੀਵਨ ਉੱਤੇ ਇੱਕ ਚੈਪਟਰ ਜੋੜਿਆ ਗਿਆ ਹੈ, ਜਿਸ ਵਿੱਚ ਉਸ ਦਾ ਜਨਮ, ਸੰਘਰਸ਼, ਕਾਮਯਾਬੀ, ਵਿਵਾਦ, ਸੋਚ ਅਤੇ ਆਖਰੀ ਸਮਾਂ ਸਭ ਕੁਝ ਪੜ੍ਹਾਇਆ ਜਾ ਰਿਹਾ ਹੈ। ਇਹ ਸਿਰਫ ਇੱਕ ਸਿੰਗਰ ਦੀ ਕਹਾਣੀ ਨਹੀਂ, ਇਹ ਇੱਕ ਸੋਚ ਦੀ ਸਟੱਡੀ ਹੈ। ਉਸ ਯੂਨੀਵਰਸਿਟੀ ਵਿੱਚ ਬੱਚਿਆਂ ਨੂੰ ਇਹ ਵੀ ਸਮਝਾਇਆ ਜਾ ਰਿਹਾ ਹੈ ਕਿ ਕਿਵੇਂ ਸਿੱਧੂ ਮੂਸੇਵਾਲੇ ਨੇ ਬਿਨਾਂ ਕਿਸੇ ਗੋਡਫਾਦਰ ਦੇ, ਬਿਨਾਂ ਕਿਸੇ ਫੈਮਿਲੀ ਬੈਕਗ੍ਰਾਉਂਡ ਦੇ, ਸਿਰਫ ਆਪਣੀ ਕਲਮ, ਆਪਣੀ ਆਵਾਜ਼ ਅਤੇ ਆਪਣੇ ਅਟਲ ਇਰਾਦਿਆਂ ਨਾਲ ਗਲੋਬਲ ਲੈਵਲ ਤੱਕ ਪਹੁੰਚ ਬਣਾਈ। ਉਹਨਾਂ ਨੂੰ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਸ਼ੋਹਰਤ ਕਿਵੇਂ ਮਿਲਦੀ ਹੈ ਅਤੇ ਸ਼ੋਹਰਤ ਕਿੰਨੀ ਖਤਰਨਾਕ ਵੀ ਹੋ ਸਕਦੀ ਹੈ। ਪਰ ਦੋਸਤੋ, ਦੁੱਖ ਦੀ ਗੱਲ ਇਹ ਹੈ ਕਿ ਜਦੋਂ ਵਿਦੇਸ਼ ਸਿੱਧੂ ਨੂੰ ਸਿਲੇਬਸ ਬਣਾਉਂਦਾ ਹੈ, ਉਸ ਵੇਲੇ ਕੁਝ ਆਪਣੇ ਹੀ ਲੋਕ ਅਜੇ ਵੀ ਉਸ ਨਾਲ ਨਫ਼ਰਤ ਕਰਦੇ ਨੇ। ਉਹ ਬੰਦਾ ਇਸ ਜਹਾਨ ਤੋਂ ਚਲਾ ਗਿਆ, ਪਰ ਕੁਝ ਲੋਕ ਅਜੇ ਵੀ ਉਸ ਨਾਲ ਵੈਰ ਕੱਢ ਰਹੇ ਨੇ। ਪੰਜਾਬੀ ਵਿੱਚ ਕਹਾਵਤ ਹੈ, ਪੰਜਾਬ ਨੇ ਜਦੋਂ ਮਾਰਿਆ, ਆਪਣੇ ਗੱਦਾਰਾਂ ਨੇ ਹੀ ਮਾਰਿਆ। ਇਹ ਗੱਲ ਇੱਥੇ ਸੱਚ ਬਣਦੀ ਨਜ਼ਰ ਆਉਂਦੀ ਹੈ। ਦੋਸਤੋ, ਸਿੱਧੂ ਮੂਸੇਵਾਲੇ ਦਾ ਰੁਤਬਾ ਸਿਰਫ ਪੰਜਾਬ ਜਾਂ ਭਾਰਤ ਤੱਕ ਸੀਮਿਤ ਨਹੀਂ ਸੀ। ਉਹ ਬਿਲਬੋਰਡ ਚਾਰਟਾਂ ਤੱਕ ਗਿਆ। ਗੋਰੇ ਵੀ ਸੁਣਦੇ ਨੇ, ਕਾਲੇ ਵੀ ਸੁਣਦੇ ਨੇ, ਭਾਵੇਂ ਉਹਨਾਂ ਨੂੰ ਪੰਜਾਬੀ ਭਾਸ਼ਾ ਸਮਝ ਨਾ ਆਵੇ, ਪਰ ਜੋ ਵਾਈਬ ਸਿੱਧੂ ਮੂਸੇਵਾਲੇ ਦੇ ਗੀਤਾਂ ਵਿੱਚ ਹੈ, ਉਹ ਹਰ ਦਿਲ ਨੂੰ ਛੂਹ ਜਾਂਦੀ ਹੈ। ਜਦੋਂ ਡੀਅਰ ਮੰਮਾ ਵਰਗਾ ਗੀਤ ਚੱਲਦਾ ਹੈ ਤਾਂ ਗੋਰੇ ਹੋਣ ਜਾਂ ਕਾਲੇ, ਅੱਖਾਂ ਭਿੱਜ ਜਾਂਦੀਆਂ ਨੇ, ਕਿਉਂਕਿ ਮਾਂ ਦਾ ਦਰਦ, ਮਾਂ ਦੀ ਮਮਤਾ ਭਾਸ਼ਾ ਦੀ ਮੁਹਤਾਜ ਨਹੀਂ ਹੁੰਦੀ। ਇਹ ਸਿੱਧੂ ਦੀ ਸਭ ਤੋਂ ਵੱਡੀ ਜਿੱਤ ਸੀ। 295 ਵਿੱਚ ਉਸਨੇ ਸੱਚ ਇੰਨਾ ਖੁੱਲ੍ਹ ਕੇ ਲਿਖਿਆ ਕਿ ਵੱਡੇ ਵੱਡੇ ਸਿਆਸਤਦਾਨਾਂ ਦੀਆਂ ਕੁਰਸੀਆਂ ਹਿੱਲ ਗਈਆਂ। SYL ਵਰਗੇ ਗੀਤਾਂ ਨੇ ਪੰਜਾਬੀ ਨੌਜਵਾਨੀ ਨੂੰ ਨਵਾਂ ਜੋਸ਼ ਭਰ ਦਿੱਤਾ। ਇਹੀ ਕਾਰਨ ਸੀ ਕਿ ਕਈ ਗੀਤਾਂ ਨੂੰ ਰੋਕਿਆ ਗਿਆ, ਬਲੌਕ ਕੀਤਾ ਗਿਆ, ਪਰ ਸੱਚ ਕਦੇ ਰੁਕਦਾ ਨਹੀਂ। ਦੋਸਤੋ, ਭਾਵੇਂ ਸਿੱਧੂ ਮੂਸੇਵਾਲਾ ਸਰੀਰਕ ਤੌਰ ਤੇ ਸਾਡੇ ਵਿੱਚ ਨਹੀਂ ਰਿਹਾ, ਪਰ ਉਸ ਦੀ ਆਵਾਜ਼ ਅਜੇ ਵੀ ਜਿਉਂਦੀ ਹੈ। ਉਸ ਦੇ ਮਾਂ-ਪਿਓ ਨੇ ਉਸ ਦੀ ਵਿਰਾਸਤ ਨੂੰ ਸੰਭਾਲ ਕੇ ਰੱਖਿਆ ਹੈ। ਜਦੋਂ ਵੀ ਕੋਈ ਗੀਤ ਉਸ ਦੇ ਆਫੀਸ਼ੀਅਲ ਪੇਜ ਤੋਂ ਆਉਂਦਾ ਹੈ, ਉਹ ਮਿੰਟਾਂ ਵਿੱਚ ਮਿਲੀਅਨ ਪਾਰ ਕਰ ਜਾਂਦਾ ਹੈ, ਕਿਉਂਕਿ ਲੋਕ ਸਿਰਫ ਗੀਤ ਨਹੀਂ ਸੁਣਦੇ, ਉਹ ਸਿੱਧੂ ਨੂੰ ਮਹਿਸੂਸ ਕਰਦੇ ਨੇ। ਦੋਸਤੋ, ਜਪਾਨ ਦੀ ਯੂਨੀਵਰਸਿਟੀ ਵਿੱਚ ਸਿੱਧੂ ਮੂਸੇਵਾਲੇ ਦਾ ਚੈਪਟਰ ਸਿਰਫ ਇੱਕ ਖਬਰ ਨਹੀਂ, ਇਹ ਪੰਜਾਬੀ ਕੌਮ ਦੀ ਜਿੱਤ ਹੈ। ਇਹ ਸਾਬਤ ਕਰਦਾ ਹੈ ਕਿ ਜੇ ਕਲਮ ਸੱਚੀ ਹੋਵੇ ਤਾਂ ਉਹ ਸਰਹੱਦਾਂ ਨਹੀਂ ਵੇਖਦੀ। ਤੁਹਾਡੀ ਇਸ ਖਬਰ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ। ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਕਿਸੇ ਹੋਰ ਨਵੀਂ ਅਪਡੇਟ, ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।